ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਕੀਤਾ ਅਲੱਗ-ਅਲੱਗ ਪਿੰਡਾਂ ਦਾ ਦੌਰਾ, ਆਮ ਜਨਤਾ ਨੇ ਭਾਰੀ ਬਹੁਮਤ ਦੇ ਨਾਲ ਜਿਤਾਉਣ ਦਾ ਕੀਤਾ ਵਾਅਦਾ। ਹਲਕਾ ਹੁਸ਼ਿਆਰਪੁਰ ਲੋਕ ਸਭਾ ਚੋਣਾਂ ਤੋਂ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਹਲਕਾ ਫਗਵਾੜਾ ਦੇ ਵੱਖ-ਵੱਖ ਪਿੰਡਾਂ ਦਾ ਅੱਜ ਦੌਰਾ ਕੀਤਾ। ਇਸ ਦੌਰਾਨ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਹਲਕਾ ਨਿਵਾਸੀਆਂ ਦੀ ਸੇਵਾ ਦਾ ਇੱਕ ਮੌਕਾ ਚਾਹੀਦਾ ਹੈ ਤਾਂ ਜੋ ਪਿੰਡਾਂ ਦੀ ਹੋਰ ਵੀ ਤਰੱਕੀ ਕੀਤੀ ਜਾ ਸਕੇ। ਉੱਥੇ ਹੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਆਮ ਜਨਤਾ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਉਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਵਾਂਗੇ। ਪਿੰਡ ਮੌਲੀ, ਮੇਟਾਂ, ਜਮਾਲਪੁਰ, ਚਾਚੋਕੀ, ਨੰਗਲ ਖੇੜਾ, ਨਵਾਂ ਪਿੰਡ ਆਦਿ ਪਿੰਡਾਂ ਵਿਖੇ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਪਹੁੰਚੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਸਨ, ਜਿਸ ਦਾ ਅੰਦਾਜ਼ਾ ਤੁਸੀਂ ਤਸਵੀਰਾਂ ਤੋਂ ਲਗਾ ਸਕਦੇ ਹੋ। ਇਸ ਸਮੇਂ ਭਾਜਪਾ ਦੇ ਸਾਰੇ ਧੜਿਆਂ ਦੀ ਇਕਜੁੱਟਤਾ ਦੇ ਕਾਰਨ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੀ ਸਥਿਤੀ ਕਾਫੀ ਜ਼ਿਆਦਾ ਮਜ਼ਬੂਤ ਨਜ਼ਰ ਆ ਰਹੀ ਹੈ। ਇਸ ਦੌਰਾਨ ਅਨੀਤਾ ਸੋਮ ਪ੍ਰਕਾਸ਼ ਨੇ ਵੋਟਰਾਂ ਨੂੰ ਲਾਮਬੰਦ ਕਰਦਿਆਂ ਹੋਇਆ ਕਿਹਾ ਕਿ ਭਾਜਪਾ ਹੀ ਇੱਕ ਅਜਿਹੀ ਪਾਰਟੀ ਹੈ ਜੋ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਯਕੀਨ ਰੱਖਦੀ ਹੈ। ਹਲਕਾ ਨਿਵਾਸੀਆਂ ਨੇ ਇਹਨਾਂ ਚੋਣਾਂ ਨੂੰ ਲੈ ਕੇ ਹੋਰ ਕੀ ਕੁਝ ਕਿਹਾ, ਆਓ ਇੱਕ ਵਾਰ ਸੁਣਦੇ ਹਾਂ।
ਅਹੁਦੇਦਾਰ, ਪੰਚ, ਸਰਪੰਚ, ਪਿੰਡਾਂ ਦੇ ਅਹੁਦੇਦਾਰ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਫਿਰ ਰਹਿ ਜਾਂਦਾ ਇੱਕ ਦਾ। ਕਾਂਸ਼ੀ ਨਗਰ ਤੋਂ ਸਰਪੰਚ ਸਾਹਿਬ ਖੜੇ ਆ, ਇਹਨਾਂ ਦਾ ਨਾਮ ਮੈਡਮ ਜੀ ਨੇ ਕਿਹਾ ਖਾਸ ਕਰਕੇ ਲੈਣਾ ਆ। ਸਰਪੰਚ ਸਾਹਿਬ, ਪਤਾ ਨਹੀਂ ਕੀ ਗੱਲ ਹੈ, ਉਹਨਾਂ ਨੇ ਸਪੈਸ਼ਲ ਕਿਹਾ। ਤੁਸੀਂ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬੱਚੇ ਸਾਰੇ ਬੈਠੇ ਹੋ। ਮੈਨੂੰ ਕੋਈ ਆਪਣੇ ਆਪ ਦਾ ਦੱਸਣ ਦੀ ਲੋੜ ਨਹੀਂ, ਤੁਸੀਂ ਸਾਰੇ ਹੀ ਮੈਨੂੰ ਜਾਣਦੇ ਹੋ, ਮੇਰੇ ਕੰਮਾਂ ਨੂੰ ਜਾਣਦੇ ਹੋ, ਸੋਮ ਪ੍ਰਕਾਸ਼ ਜੀ ਨੂੰ ਜਾਣਦੇ ਹੋ, ਸੋਮ ਪ੍ਰਕਾਸ਼ ਜੀ ਦੇ ਕੰਮਾਂ ਨੂੰ ਜਾਣਦੇ ਹੋ। ਇੱਕ ਸ਼ੌਕ ਹੈ ਕੰਮ ਕਰਨ ਦਾ, ਹਲਕੇ ਦੀ ਤਰੱਕੀ ਕਰਨ ਦਾ, ਕਿ ਸਾਡਾ ਹਲਕਾ ਕਿੰਨਾ ਵਧੀਆ ਹੋਵੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਮੈਂ ਅੱਠ ਹਲਕਿਆਂ 'ਚ ਘੁੰਮ ਕੇ ਆਈ ਹਾਂ, ਉਹ ਸਾਰਿਆਂ 'ਚ ਇਹੀ ਨਿਰਾਸ਼ਾ ਹੈ ਜੀ ਕਿ ਸੋਮ ਪ੍ਰਕਾਸ਼ ਜੀ ਸਾਡੇ ਕੋਲ ਆਏ ਨਹੀਂ। ਮੈਂ ਕਿਹਾ ਫਗਵਾੜੇ ਵਾਲਿਆਂ ਨੇ ਨਹੀਂ ਛੱਡਿਆ ਉਹਨਾਂ ਨੂੰ, ਕਿਉਂਕਿ ਮੈਂ ਕਿਹਾ ਉਹਨਾਂ ਨੇ ਜ਼ਿਆਦਾ ਮਾਣ ਦਿੱਤਾ ਹੈ। ਮੈਂ ਮਾਣ ਨਾਲ ਕਹਿ ਕੇ ਆਈ ਹਾਂ ਉਹਨਾਂ ਨੂੰ ਕਿ ਫਗਵਾੜੇ ਵਾਲਿਆਂ ਨੇ ਦੋ ਵਾਰੀ ਐਮਐਲਏ ਬਣਾਇਆ, ਤੀਜੀ ਵਾਰੀ ਐਮਪੀ ਬਣਾਇਆ ਔਰ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਬਣਾਈ। ਤੇ ਮੈਂ ਕਿਹਾ ਫਗਵਾੜੇ ਹਲਕੇ ਦਾ ਜ਼ਿਆਦਾ ਹੱਕ ਬਣਦਾ ਸੀ, ਇਸ ਕਰਕੇ ਸੋਮ ਪ੍ਰਕਾਸ਼ ਜੀ ਤੁਹਾਡੇ ਕੋਲ ਘੱਟ ਆਏ ਆ, ਤੁਹਾਡੇ ਕੰਮ ਕੀਤੇ ਆ। ਔਰ ਜਿਹੜੇ ਇਹ ਪੇਪਰ ਵੰਡੇ ਆ, ਇਹਨਾਂ ਦੇ ਪਿੱਛੇ ਸੋਮ ਪ੍ਰਕਾਸ਼ ਜੀ ਦੇ ਕੀਤੇ ਕੰਮਾਂ ਦੀ ਲਿਸਟ ਹੈ ਹੁਸ਼ਿਆਰਪੁਰ ਹਲਕੇ ਦੇ ਵਿੱਚ ਜਿਹੜੇ ਕੀਤੇ, ਤੁਸੀਂ ਆਪ ਪੜ੍ਹ ਸਕਦੇ ਹੋ, ਕਿਉਂਕਿ ਆਦਤ ਹੈ ਸਾਨੂੰ ਕਿ ਉੱਦਾਂ ਹੀ ਜ਼ੁਬਾਨੀ ਨਹੀਂ ਕਹਿ ਦੇਣਾ ਕਿ ਅਸੀਂ ਆਹ ਕੀਤਾ, ਜੋ ਕੀਤਾ ਉਹ ਲਿਖ ਕੇ ਦਿਆਂਗੇ। ਜੇ 17 ਵਿੱਚ ਸੋਮ ਪ੍ਰਕਾਸ਼ ਜੀ ਨੇ ਐਮਐਲਏ ਦੀ ਇਲੈਕਸ਼ਨ ਲੜੀ ਸੀ, ਉਹਨਾਂ ਨੇ ਲਿਖ ਕੇ ਵੰਡਿਆ ਸੀ ਕਿ ਜੇ ਮੈਂ ਤੁਹਾਡੇ ਕੰਮ ਕੀਤੇ ਤਾਂ ਮੈਨੂੰ ਵੋਟ ਪਾਇਓ, ਨਹੀਂ ਨਾ ਪਾਇਓ।
ਔਰ ਤੁਸੀਂ ਸਾਰਿਆਂ ਨੇ ਇੰਨਾ ਮਾਣ ਦਿੱਤਾ ਉਹਨਾਂ ਨੂੰ ਔਰ ਤੁਸੀਂ ਉਹਨਾਂ ਨੂੰ ਫਿਰ ਜਿਤਾਇਆ, ਕਿਉਂਕਿ ਉਹਨਾਂ ਦੇ ਕੰਮ ਕੀਤੇ ਤੇ ਤੁਸੀਂ ਕਦਰ ਵੀ ਕਰਦੇ ਹੋ। ਹਰ ਵਾਰ ਉਹ ਫਗਵਾੜੇ ਹਲਕੇ ਦੀ ਪਹਿਲ ਦੇ ਕੇ, ਹਾਂ, ਪਿੰਡਾਂ 'ਚ ਜਿੰਨੀਆਂ ਗ੍ਰਾਂਟਾਂ ਦੀ ਲੋੜ ਹੈ, ਬਹੁਤ ਦਿੱਤੀਆਂ ਉਹਨਾਂ ਨੇ। ਮੇਰੇ ਖਿਆਲ 'ਚ ਨਹੀਂ ਸੋਮ ਪ੍ਰਕਾਸ਼ ਜੀ ਤੋਂ ਬਾਅਦ ਕਿਸੇ ਨੇ ਪਿੰਡਾਂ 'ਚ ਗ੍ਰਾਂਟ ਦਿੱਤੀ ਹੋਵੇ। ਜਦੋਂ ਵੀ ਜਿਹੜੇ ਵੀ ਕੋਈ ਸਰਪੰਚ ਜਾਂ ਪਿੰਡ ਦੇ ਅਹੁਦੇਦਾਰ ਆਉਂਦੇ ਆ, ਉਹਨਾਂ ਨੇ ਕਦੀ ਮਨਾ ਨਹੀਂ ਕੀਤਾ। ਔਰ ਮੈਂ ਉਹਨਾਂ ਦੇ ਪਿੱਛੇ ਪਿੱਛੇ ਘੁੰਮ ਕੇ ਦੇਖਣ ਲਈ ਆ ਕਿ ਕਿਹੜੇ ਏਰੀਏ 'ਚ ਹਲੇ ਕੀ ਬਣਨ ਲਈ ਰਹਿ ਗਿਆ, ਔਰ ਉਹਨਾਂ ਨੂੰ ਕਹਿ ਕੇ ਉਹ ਕੰਮ ਕਰਵਾਏ ਆ। ਦੋਨੋਂ ਜਣੇ ਅਸੀਂ।
ਪਿੰਡ ਮੇਹਟਾਂ ਤੋਂ ਅਨੀਤਾ ਸੋਮ ਪ੍ਰਕਾਸ਼ ਦਾ ਬੜਾ ਧੰਨਵਾਦ ਕਰਦਾ ਹਾਂ। ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਦੀ ਪਿੰਡ ਮੇਹਟਾਂ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਦੀ ਲੀਡ ਕਰਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਦੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਆਏ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਇਹ ਆ ਕਿ ਅਸੀਂ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਸ਼੍ਰੀ ਸੋਮ ਪ੍ਰਕਾਸ਼ ਜੀ ਨੇ ਆਪਣੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਗ੍ਰਾਂਟਾਂ ਵੰਡੀਆਂ, ਬਹੁਤ ਜ਼ਿਆਦਾ ਵਧੀਆ ਕੰਮ ਕੀਤੇ ਆ ਤੇ ਇਸ ਟਾਈਮ ਵੀ ਬਹੁਤ ਵਧੀਆ ਜਿੱਦਾਂ ਚੱਲ ਰਿਹਾ ਆ ਤੇ ਅਸੀਂ ਯਕੀਨ ਦਿਵਾਉਂਦੇ ਹਾਂ, ਮੈਂ ਦਲਜੀਤ ਸਿੰਘ ਮੇਟ, ਮੈਂਬਰ ਪੰਚਾਇਤ, ਹਰਵਿੰਦਰ ਸਿੰਘ ਮੇਟ ਮੰਡ, ਕੁਲਦੀਪ ਸਿੰਘ ਮੇਟ ਤੇ ਬਾਕੀ ਸਮੂਹ ਸਾਰਾ ਪਿੰਡ, ਅਸੀਂ ਇਹ ਯਕੀਨ ਦਿਵਾਉਂਦੇ ਹਾਂ ਕਿ ਮੈਡਮ ਨੂੰ 1 ਤਰੀਕ ਨੂੰ ਵੋਟਾਂ ਪਾ ਕੇ ਪਿੰਡ ਵਿੱਚੋਂ ਵੱਡੀ ਲੀਡ ਤੇ ਹਲਕੇ ਵਿੱਚੋਂ ਵੱਡੀ ਲੀਡ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੀਪਾ ਬੰਦਵਾ। ਅੱਜ ਮੀਟਿੰਗ ਮੌਲੀ, ਪਿੰਡ ਮੌਲੀ ਵਿਖੇ ਹੋਈ ਬੜੀ ਭਰਵੀਂ ਤੇ ਪਿੰਡ ਮੇਹਟਾਂ ਵਿੱਚ ਬੜੀ ਭਰਵੀਂ ਮੀਟਿੰਗ ਹੋਈ ਆ। ਜੋ ਇਹਨੇ ਕੰਮ ਕੀਤੇ, ਸ੍ਰੀ ਸੋਮ ਪ੍ਰਕਾਸ਼ ਜੀ ਨੇ ਕੰਮ ਕੀਤੇ, ਉਹਨਾਂ ਦਾ ਸਦਕਾ ਸੀ ਅਨੀਤਾ ਸੋਮ ਪ੍ਰਕਾਸ਼ ਜੀ ਦਾ, ਜਿੰਨੇ ਮੋਹਰੇ ਪਾਉਣਗੇ ਗਾਉਂ ਵਾਲੇ ਕੰਮ ਕਰਨਗੇ, ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਇਹਨਾਂ ਨੂੰ ਜਿਤਾਵਾਂਗੇ, ਪਿੰਡਾਂ ਵਿੱਚੋਂ ਵੱਧ ਤੋਂ ਵੱਧ ਲੀਡ ਪਾ ਕੇ ਜਿਤਾਵਾਂਗੇ।